ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰਦੇ, ਨਾ ਕਿਸੇ ਨੇ ਉਹ ਰਿਪੋਰਟ ਮੰਗਾਉਣੀ ਆ ਤੇ ਨਾ ਕਿਸੇ ਨੇ ਚਰਚਾ ਕਰਨੀ। ਖਾਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਬਿਲਕੁਲ ਚਰਚਾ ਨਹੀਂ ਕਰੇਗੀ ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਧੜੇਬੰਦੀ ਖੁੱਲ੍ਹ ਕੇ ਪੂਰੀ ਤਰ੍ਹਾਂ ਸਾਹਮਣੇ ਆ ਗਈ ਤੇ ਤੁਹਾਡਾ ਹਸ਼ਰ ਵੀ ਉਹ ਹੋਣਾ ਜੋ ਸੁਖਬੀਰ ਬਾਦਲ ਦਾ ਤੇ ਬਕਾਇਦਾ ਤੌਰ ਤੇ ਜਿਹੜਾ ਵਾ ਕੈਪਟਨ ਅਮਰਿੰਦਰ ਸਿੰਘ ਦਾ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਵਾਸਤੇ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਵਿਧਾਨ ਸਭਾ ਦਾ ਤੀਜਾ ਦਿਨ ਸੀਗਾ ਮੌਨਸੂਨ ਸੈਸ਼ਨ ਦਾ ਤੇ ਇਸ ਦੌਰਾਨ ਜ਼ੀਰੋ ਆਵਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੇ ਪੂਰੀ ਤਫਸੀਲ ਦੇ ਨਾਲ ਆਪਣੀ ਗੱਲ ਰੱਖੀ ਤੇ ਮੰਗ ਕੀਤੀ ਕਿ ਜਿਹੜੀ ਤਫਤੀਸ਼ ਮੈਂ ਕੀਤੀ ਸੀਗੀ ਆਪਣੀ ਟੀਮ ਦੇ ਨਾਲ ਜਦੋਂ SIT ਦੇ ਮੁਖੀ ਸੀਗੇ, ਬੇਅਦਬੀ ਦੀ, ਬਰਗਾੜੀ ਕਾਂਡ ਦੀ, ਕੋਟਕਪੂਰਾ ਗੋਲੀ ਕਾਂਡ ਦੀ, ਕਹਿੰਦੇ ਇੱਕ ਵਾਰ ਉਹ ਜਿਹੜੀ ਪੂਰੀ ਰਿਪੋਰਟ ਆ ਉਹਨੂੰ ਕਹਿੰਦੇ ਵਿਧਾਨ ਸਭਾ 'ਚ ਮੰਗਾਓ, ਇੱਕ ਦਿਨ ਦਾ ਸੈਸ਼ਨ ਬੁਲਾਓ, ਉਹਦੇ ਉੱਤੇ ਚਰਚਾ ਕਰੋ ਬਈ ਦਰਅਸਲ ਉਦੋਂ ਹੋਇਆ ਕੀ ਸੀਗਾ ਤੇ ਕਿੱਦਾਂ ਕਿੱਦਾਂ ਪੋਲੀਟੀਕਲ ਪ੍ਰੈਸ਼ਰ ਪਏ, ਕਈ SITs ਦੇ ਮੁਖੀ ਬਦਲੇ ਗਏ। ਉਹ ਕਹਿੰਦੇ ਮੇਰੀ ਦਿਲੀ ਇੱਛਾ ਵਾ ਵੀ ਇੱਕ ਵਾਰੀ ਘੱਟੋ ਘੱਟ ਉਹ ਰਿਪੋਰਟ ਮੰਗਾ ਕੇ ਵਿਧਾਨ ਸਭਾ ਦੇ ਵਿੱਚ ਉਸ ਰਿਪੋਰਟ ਦੇ ਉੱਤੇ ਚਰਚਾ ਜ਼ਰੂਰ ਕੀਤੀ ਜਾਏ।
ਜਿੱਥੋਂ ਤੱਕ ਗੱਲ ਆਪਾਂ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰਦੇ, ਨਾ ਕਿਸੇ ਨੇ ਉਹ ਰਿਪੋਰਟ ਮੰਗਾਉਣੀ ਆ ਤੇ ਨਾ ਕਿਸੇ ਨੇ ਚਰਚਾ ਕਰਨੀ ਹੈ। ਖਾਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਬਿਲਕੁਲ ਚਰਚਾ ਨਹੀਂ ਕਰੇਗੀ ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਧੜੇਬੰਦੀ ਖੁੱਲ੍ਹ ਕੇ ਪੂਰੀ ਤਰ੍ਹਾਂ ਸਾਹਮਣੇ ਆ ਗਈ। ਕਿੱਥੇ ਕੁੰਵਰ ਵਿਜੇ ਪ੍ਰਤਾਪ ਨੂੰ ਮੌਕਾ ਨਹੀਂ ਦਿੱਤਾ ਜਾਂਦਾ ਤੇ ਅੱਜ ਉਹਨੂੰ ਕਿਹਾ ਜੋ ਕਹਿਣਾ ਕਹਿ ਲੈ ਤੂੰ। ਉਹਨੇ ਆਪਣੀ 15 ਮਿੰਟ ਦੇ ਵਿੱਚ ਜਿਹੜੀ ਸਪੀਚ ਕੀਤੀ ਹੈ, ਉਹਨੇ ਇੱਕ ਇੱਕ ਪਰਦਾ ਜਿਹੜਾ ਪਰਚਾ ਫੋਲਿਆ ਉਹਦਾ। ਤੇ ਵਿਸ਼ਵਾਸ ਗੁਰੂ ਗੋਬਿੰਦ ਸਿੰਘ। ਮੈਨੂੰ ਇੱਕ ਪੁਰਾਣੀ ਗੱਲ ਯਾਦ ਆ ਗਈ, ਮੈਂ ਉਹ ਵੀ ਗੱਲ ਕਰਦੇ ਹਾਂ। 1977 ਦੇ ਵਿੱਚ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤੇ ਲੁਧਿਆਣੇ ਦੇ ਵਿੱਚ ਇੱਕ ਬਕਾਇਦਾ ਤੌਰ ਤੇ ਅਕਾਲੀ ਦਲ ਵੱਲੋਂ ਸਾਰੀਆਂ ਵਿਰੋਧੀ ਪਾਰਟੀਆਂ, ਕਾਂਗਰਸ ਵਿਰੋਧੀ ਪਾਰਟੀਆਂ ਦੀ ਇੱਕ ਰੈਲੀ ਰੱਖੀ ਜਾਂਦੀ ਹੈ। ਉਹਦੇ ਵਿੱਚ ਬਿਹਾਰ ਤੋਂ ਹੋਰ ਲੀਡਰ ਵੀ ਆਏ ਸੀ ਤੇ ਬਕਾਇਦਾ ਤੌਰ ਤੇ ਲਾਲੂ ਪ੍ਰਸਾਦ ਯਾਦਵ ਵੀ ਆਏ ਸੀ। ਉਦੋਂ ਐਡਾ ਵੱਡਾ ਲੀਡਰ ਨਹੀਂ ਸੀਗਾ ਉਹਨੂੰ ਉਦੋਂ ਕੁ ਬੋਲਣ ਦਾ ਮੌਕਾ ਦਿੱਤਾ ਗਿਆ ਜਦੋਂ ਲੋਕੀ ਥੱਕੇ ਟੁੱਟੇ ਪਏ ਸੀ, ਕੋਈ ਉੱਠ ਰਿਹਾ ਸੀ, ਕੋਈ ਗੱਲਾਂ ਕਰ ਰਿਹਾ ਸੀ, ਕੋਈ ਸੌ ਰਿਹਾ ਸੀ, ਏਦਾਂ ਹੋ ਰਿਹਾ ਸੀ। ਸਟੇਡੀਅਮ 'ਚ ਬੜਾ ਵੱਡਾ ਇਕੱਠ ਸੀਗਾ, ਲੇਕਿਨ ਉਹਨੇ ਇੱਕ ਜਿਹੜੀ ਗੱਲ ਕੀਤੀ, ਲੋਕਾਂ ਦਾ ਧਿਆਨ ਉਹਨੇ ਇਮੀਡੀਏਟਲੀ ਆਪਣੇ ਵੱਲ ਖਿੱਚਿਆ। ਉਹ ਗੱਲ ਕੀ ਸੀ?
ਕਹਿੰਦਾ, मैं उस धरती से आया हूं जहां सच पैदा हुआ था। मैं उस धरती से आया हूं जहां गुरु गोबिंद सिंह पैदा हुए थे। ये मेरी बात सुन लो, जे गुरु गोबिंद सिंह ना होते ते लालू प्रसाद ना होता, गुरु गोबिंद सिंह ना होते ते जथेदार गुरचरण सिंह टौड़ा ना होंदा, प्रकाश सिंह बादल ना होता, सुरजीत सिंह बरनाला ना होता, जगदेव सिंह तलवंडी ना होता। ਠਹਾਕਾ ਮਾਰ ਕੇ ਉੱਚੀ ਸਾਰੀ ਕਹਿੰਦਾ, ਫਿਰ ਕਿਆ ਹੋਤਾ? ਉਹ ਕਹਿਣ ਲੱਗੇ ਵੀ ਇਹ ਬੰਦਾ ਕਿਹੜਾ ਆ ਗਿਆ, ਕਿਹੋ ਜਿਹੀ ਗੱਲਾਂ ਕਰਨ ਲੱਗ ਪਏ ਨੇ, ਤੇ ਆ ਕੇ ਮਾਹੌਲ ਹੀ ਬਦਲਤਾ। ਕਿੱਥੇ ਸਿਆਸੀ ਗੱਲਾਂ ਹੋਣ ਡੀਆਂ, ਇੰਦਰਾ ਗਾਂਧੀ ਨੂੰ ਗਾਲਾਂ ਕੱਢ ਰਹੇ ਨੇ, ਮਾਹੌਲ ਹੀ ਬਦਲਤਾ ਆ ਕੇ। ਕਹਿੰਦਾ, ਫਿਰ ਕਿਆ ਹੋਤਾ ਜੇ ਗੁਰੂ ਗੋਬਿੰਦ ਸਿੰਘ ਨਾ ਹੋਤੇ ਤੇ ਫਿਰ ਲਾਲੂ ਵੀ ਖਾਂ ਹੋਤਾ ਤੇ ਟੌਹੜਾ ਵੀ ਖਾਂ ਹੋਤਾ ਤੇ ਬਾਦਲ ਵੀ ਖਾਂ ਹੋਤਾ। ਜੈਕਾਰਿਆਂ ਗੂੰਜ ਦੇ ਨਾਲ ਬਕਾਇਦਾ ਤੌਰ ਤੇ ਉਹ ਸਾਰਾ ਮੇਲਾ ਲੁੱਟ ਕੇ ਲੈ ਗਏ। ਅੱਜ ਵੀ ਜਦੋਂ ਅਖੀਰ ਕੀਤਾ ਕੁੰਵਰ ਵਿਜੇ ਪ੍ਰਤਾਪ ਨੇ, ਕਹਿੰਦਾ ਮੈਨੂੰ ਆਸ ਕੋਈ ਨਹੀਂ ਹੈਗੀ ਵੀ ਉੱਥੇ ਇਨਸਾਫ ਮਿਲੂਗਾ ਸਾਨੂੰ। ਜੋ ਇਹਨਾਂ ਹਾਲਾਤ ਪੈਦਾ ਕਰ ਦਿੱਤੇ, ਭਾਵੇਂ ਉਹ ਸੁਖਬੀਰ ਹੋਵੇ ਤੇ ਭਾਵੇਂ ਕੈਪਟਨ ਹੋਵੇ, ਸੁਖਬੀਰ ਤੇ ਕੀਤਾ ਹੀ ਕੱਖ ਨਹੀਂ ਨਾ, ਉਹਦੀ ਆਪਾਂ ਜੇ ਗੱਲ ਕਰਦੇ ਹਾਂ। ਤੇ ਆਪਣੇ ਆਖਰੀ ਲਫ਼ਜ਼ ਕੀ ਕਿਹਾ, ਇਹ देश नहीं होता अगर पिता दशमेश ना होता। जे देश ना होता अगर पिता दशमेश ना होता। जोरावर से बोला, फतेह सिंह शोर से बोला, रखो ईंटें भरो गारे, चुनो दीवार हत्यारे, जे दीवार बोलेगी हजारों साल बोलेगी, निकलदी सांस बोलेगी, बारंबार बोलेगी, हमारे देश की जय हो, हमारे धर्म की जय हो, पिता दशमेश की जय हो, गुरु ग्रंथ साहिब की जय हो। ਮਤਲਬ ਉਹਦਾ ਵਿਸ਼ਵਾਸ ਇਸ ਵੇਲੇ ਗੁਰੂ ਗੋਬਿੰਦ ਸਿੰਘ ਤੇ ਆ ਵੀ ਉਹਦੀ ਕਚਹਿਰੀ 'ਚ ਇਨਸਾਫ ਹੋ ਕੇ ਰਹੇਗਾ ਜੋ ਮਰਜ਼ੀ। ਕਹਿੰਦਾ ਜਿਨ੍ਹਾਂ ਲੋਕਾਂ ਨੇ ਗੁਟਕੇ ਫੜ ਕੇ ਸਹੁੰ ਖਾਧੀ, ਕਿੱਥੇ ਨੇ ਅੱਜ? ਜਿਨ੍ਹਾਂ ਲੋਕਾਂ ਨੇ ਇਨਸਾਫ ਦੇਣ ਦੀ ਬਰਗਾੜੀ ਮੋਰਚੇ ਤੇ ਪਹਿਲਾਂ ਨਿਹੱਥੇ ਜਿਹੜੇ ਉੱਥੇ ਧਾਰਮਿਕ ਆਗੂ ਬੈਠੇ ਸੀ, ਉਹਨਾਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਮਾਰੀਆਂ। ਕੋਟਕਪੂਰੇ 'ਚ ਨਿਹੱਥੇ ਲੋਕਾਂ ਦੀ ਕੁੱਟਮਾਰ ਕੀਤੀ ਤੇ ਫੱਟੜ ਕੀਤਾ ਤੇ ਮੁੜ ਕੇ ਬਹਿਬਲ ਕਲਾਂ ਦੇ ਵਿੱਚ ਆ ਕੇ ਬਕਾਇਦਾ ਤੌਰ ਤੇ ਦੋ ਨੌਜਵਾਨ ਮਾਰ ਦਿੱਤੇ ਤੇ ਦੋ ਦੀ ਕੁੱਟ-ਕੁੱਟ ਕੇ ਹੱਡੀਆਂ ਤੋੜ ਦਿੱਤੀਆਂ। ਕਿੱਥੇ ਨੇ ਉਹ ਲੋਕ ਅੱਜ? ਇਹ ਗੁਰੂ ਗੋਬਿੰਦ ਸਿੰਘ ਦਾ ਪ੍ਰਤਾਪ ਹੈ। ਗੁਰੂ ਗੋਬਿੰਦ ਸਿੰਘ ਇਨਸਾਫ ਕਰਦਾ ਵਾ। ਅੱਜ ਉਹ ਲੋਕ ਆਪਣੀ ਹੋਂਦ ਦੀ ਲੜਾਈ ਲੜ ਰਹੇ, ਹੋਂਦ ਦੀ ਲੜਾਈ। ਸੰਕੇਤ ਮਾਨ ਸਰਕਾਰ ਵੱਲ ਸੀਗਾ ਕਿ ਮਾਨ ਸਾਹਿਬ, ਜਾਂ ਤੇ ਇਨਸਾਫ ਦੇ ਦਿਓ, ਤੁਸੀਂ ਕਿਹਾ ਸੀ 4 ਹਫ਼ਤਿਆਂ ਨੂੰ ਇਨਸਾਫ ਦਿਆਂਗੇ, 2.75 ਸਾਲ ਹੋ ਚੱਲੇ ਆ, ਤੁਹਾਡੀ ਟੈਨਿਓਰ ਏਦਾਂ ਬੀਤ ਜਾਣੀ ਹੈ। ਅਗਲੀ ਗੱਲ ਉਹਨੇ ਕੀਤੀ ਵੀ ਅਸੀਂ ਲੋਕਾਂ ਦੇ ਘਰ ਘਰ ਜਾ ਕੇ ਬਕਾਇਦਾ ਤੌਰ ਤੇ ਜਿਹੜੇ ਸੀ ਉਹ ਬਿਆਨ ਕਲਮਬੰਦ ਕੀਤੇ ਸੀ।
ਇਹਨਾਂ ਨੇ ਮੁਕੱਦਮੇ ਸ਼ਿਫਟ ਕਰਾਤੇ ਚੰਡੀਗੜ੍ਹ, ਕੌਣ ਉੱਥੇ ਜਾ ਕੇ ਗਵਾਹੀ ਦੇਊਗਾ? ਹੈ ਕਿਸੇ ਕੋਲ ਇੰਨੀ ਹਿੰਮਤ? ਇੱਕ ਵਾਰੀ ਜਾਊਗਾ, ਦੂਜੀ ਵਾਰੀ ਕੋਈ ਠੱਠੇ ਖੂਹ ਚ ਪਾਓ ਜੋ ਮਰਜ਼ੀ ਹੈ। ਇਹ ਕੇਸ ਕਹਿੰਦਾ ਚੱਲਦੇ ਜਾਣਗੇ 10, 15, 20 ਸਾਲ, 30 ਸਾਲ, ਮੁੜ ਕੇ ਕਹਿਣਗੇ ਜੀ ਫਲਾਣੇ ਨੂੰ ਜਿਹੜੀ ਉਹ ਸਜ਼ਾ ਦਿੱਤੀ ਉਹ ਕਿੱਥੇ, ਉਹ ਮਰ ਚੁੱਕਾ। ਇਹ ਹਾਲਾਤ ਪੈਦਾ ਕੀਤੇ। ਕਹਿੰਦਾ ਬਰਗਾੜੀ, ਮੈਂ ਇਹ ਗੱਲ ਕਹਿੰਦਾ ਜਿਹੜੀ 262 ਨੰਬਰ FIR, ਜਿਹੜੀ ਪਹਿਲੀ FIR ਦਰਜ ਕੀਤੀ ਗਈ ਸੀ 262 ਨੰਬਰ, ਉਹ FIR ਲਿਆਂਦੀ ਜਾਵੇ ਤਾਂ ਉਹਦਾ ਪੈਰਾ ਬਾਈ ਪੈਰਾ ਜਿਹੜਾ ਉਹਦੇ ਤੇ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਵਿਚਾਰ ਚਰਚਾ ਕੀਤੀ ਜਾਵੇ, ਬਹਿਸ ਕੀਤੀ ਜਾਵੇ, ਇੱਕ ਦਿਨ ਜਿਹੜਾ ਇਹ ਵਿਸ਼ੇਸ਼ ਸਦਨ ਵਧਾਇਆ ਜਾਵੇ। ਲੇਕਿਨ ਮੈਂ ਇਹ ਗੱਲ ਕਹੂੰਗੀ, ਅੱਜ ਇਹੀ ਨਤੀਜਾ ਵੀ ਜਿਸ ਤਰੀਕੇ ਨਾਲ ਭਗਵੰਤ ਮਾਨ ਨੇ ਕਹਿ ਕੇ DGP ਨੂੰ ਰੋਕਿਆ ਵੀ ਜੇ ਤੈਨੂੰ ਬੁਲਾਇਆ ਵਾ ਸਪੀਕਰ ਨੇ ਤਾਂ ਤੂੰ ਬਿਲਕੁਲ ਨਹੀਂ ਜਾਣਾ, ਬਾਕੀ ਅਫਸਰਾਂ ਨੂੰ ਰੋਕਤਾ ਤੁਸੀਂ ਨਹੀਂ ਜਾਣਾ। ਤੁਹਾਨੂੰ ਪਤਾ ਨਾ ਪਿੱਛੇ ਜੇ ਇੱਕ ਨੇ ਸੈਮੀਨਾਰ ਕੀਤਾ ਸੀ ਨਸ਼ਿਆਂ ਦਾ ਤੇ ਕੀਤਾ ਸੀ ਕਦ ਤੇ ਮੈਨੂੰ ਯਾਦ ਨਹੀਂ, ਉਹਦਾ ਪ੍ਰੈਸ ਨੋਟ ਮੁੱਖ ਮੰਤਰੀ ਦੇ ਕਹਿਣ ਤੇ ਰੋਕ ਦਿੱਤਾ ਗਿਆ ਸੀ ਅਖਬਾਰਾਂ ਦੇ, ਜਿਨ੍ਹਾਂ ਨੂੰ ਭੇਜਿਆ ਗਿਆ ਸੀ ਉਹਨਾਂ ਨੂੰ ਵਾਪਸ ਮੰਗਾ ਲਿਆ ਸੀ, ਲਾਇਓ ਨਾ ਕਿੰਨੇ। ਇਸ ਕਰਕੇ ਆਮ ਆਦਮੀ ਪਾਰਟੀ ਧੜੇਬੰਦੀ ਖੁੱਲ੍ਹ ਕੇ ਸਾਹਮਣੇ ਆ ਗਈ ਆ। ਇਹ ਧੜੇਬੰਦੀ ਵੀ ਨੁਕਸਾਨ ਵੀ ਕਰੇਗੀ। ਤੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੇ ਬਕਾਇਦਾ ਤੌਰ ਤੇ ਕਹਿ ਦਿੱਤਾ ਵੀ ਭਾਈ ਇਹ ਗੱਲ ਮੇਰੀ ਸੁਣ ਲਓ ਵੀ ਜੇ ਤੁਸੀਂ ਬਰਗਾੜੀ ਤੇ ਬਹਿਬਲ ਕਲਾਂ ਤੇ ਕੋਟਕਪੂਰੇ ਦਾ ਇਨਸਾਫ ਨਾ ਦਿੱਤਾ ਤੇ ਤੁਹਾਡਾ ਹਸ਼ਰ ਵੀ ਉਹ ਹੋਣਾ ਜੋ ਸੁਖਬੀਰ ਬਾਦਲ ਦਾ ਤੇ ਬਕਾਇਦਾ ਤੌਰ ਤੇ ਜਿਹੜਾ ਵਾ ਕੈਪਟਨ ਅਮਰਿੰਦਰ ਸਿੰਘ ਦਾ ਹੋਇਆ। ਮੇਰੀ ਅਪੀਲ ਕਹਿੰਦਾ ਗੁਰੂ ਗੋਬਿੰਦ ਸਿੰਘ ਦੀ ਅਦਾਲਤ 'ਚ, ਉਸ ਅਦਾਲਤ 'ਚੋਂ ਕੋਈ ਬਚਿਆ ਨਹੀਂ, ਉੱਥੋਂ ਉਹਨੂੰ ਸਜ਼ਾ ਮਿਲੀ ਜ਼ਰੂਰ ਆ। ਕਹਿੰਦੇ ਹੁੰਦੇ ਰੱਬ ਦੀ ਲਾਠੀ ਵੱਜਦੀ ਜ਼ਰੂਰ, ਵੱਜਦੀ ਜ਼ਰੂਰ, ਪਰ ਆਵਾਜ਼ ਨਹੀਂ ਆਉਂਦੀ, ਉਹ ਸਾਇਲੈਂਟ ਲਾਠੀ ਹੈ। ਇਸ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਅੱਜ ਬਕਾਇਦਾ ਤੌਰ ਤੇ ਇੱਕ ਇੱਕ ਗੱਲ ਉੱਥੇ ਆਪਣੀ ਰੱਖੀ ਹੈ, ਸਮਾਂ ਦਿੱਤਾ ਉਹਨਾਂ ਨੂੰ 15-20 ਮਿੰਟ ਸਪੀਕਰ ਸਾਹਿਬ ਨੇ, ਉਹ ਇਸੇ ਕਰਕੇ ਦਿੱਤਾ ਗਿਆ। ਤੁਹਾਨੂੰ ਪਤਾ ਹੋਵੇਗਾ ਪਿਛਲੀ ਤੋਂ ਪਿਛਲੀ ਵਾਰੀ ਜੋ ਸਮਾਂ ਮੰਗਿਆ ਸੀ ਉਹਨੇ, ਤੇ ਸਪੀਕਰ ਨੇ ਸਮਾਂ ਦੇਣ ਤੋਂ ਇਨਕਾਰ ਕਰਤਾ ਸੀ। ਤੇ ਕਈ ਇਹਨਾਂ ਦੇ ਇਹੋ ਜਿਹੇ ਫਜ਼ੂਲ ਜਿਹੇ MLA ਬੋਲੇ ਸੀ, ਇਹਨਾਂ ਨੂੰ ਪਤਾ ਨਹੀਂ ਬੋਲਣਾ ਕੀ ਆ, ਉਹਨਾਂ ਨੂੰ ਖੁੱਲ੍ਹਾ ਸਮਾਂ ਦਿੱਤਾ ਸੀ। ਇਸ ਕਰਕੇ ਉਹਨਾਂ ਨੇ ਇਹ ਵੀ ਗੱਲ ਕਹੀ ਇੱਥੋਂ ਤੱਕ ਕਹਿੰਦੇ ਵੀ ਬਾਜਵਾ ਸਾਹਿਬ ਕਹਿੰਦੇ ਵੀ ਜਿਹੜੇ ਪ੍ਰਮੋਦ ਕੁਮਾਰ ਉਹਨਾਂ ਬੜਾ ਵਧੀਆ ਕੰਮ ਕੀਤਾ। ਕਹਿੰਦਾ ਜਿਹੜੀ ਸਿੱਟ ਬਣੀ ਸੀ, ਸਿੱਟ ਜਿਹੜੀ ਸਿੱਟ ਬਣੀ ਸੀ ਉਹਦੇ ਵਿੱਚ ਪ੍ਰਮੋਦ ਕੁਮਾਰ ਮੁਖੀ ਸੀਗਾ, ਦੂਸਰਾ ਹੈਗਾ ਸੀ ਸਾਡਾ ਅਰਨਪਾਲ ਸਿੰਘ ਤੇ ਤੀਸਰੇ ਨੰਬਰ ਤੇ ਮੈਂ ਤੇ ਦੋ ਹੋਰ ਸੀ।
ਕਹਿੰਦਾ ਕੇਸ ਡਾਇਰੀ ਕਹਿੰਦੇ ਅਸੀਂ, ਇੱਕ ਵੀ ਕੇਸ ਡਾਇਰੀ ਲਿਖੀ ਹੋਈ, ਇੱਕ ਵੀ ਲਿਖੀ ਹੋਵੇ ਇਹਨਾਂ ਨੇ, ਇੱਕ ਇਹ ਦੱਸ, ਜਿਹਨੂੰ ਅਸੀਂ ਜਿਮਣੀ ਕਹਿੰਦੇ ਪੰਜਾਬੀ 'ਚ। ਸਾਰੀਆਂ ਜਿਮਣੀਆਂ ਮੈਂ ਲਿਖੀਆਂ, ਮੈਂ ਲੋਕਾਂ ਨਾਲ ਰਾਬਤਾ ਕੀਤਾ। ਮੇਰੀ ਇੱਕ ਨਿੱਜੀ ਖਾਹਿਸ਼ ਸੀ ਕਿ ਮੈਂ ਇਹਦੇ ਬਕਾਇਦਾ ਤੌਰ ਤੇ ਇਨਸਾਫ ਲੈ ਕੇ ਦੇਵਾਂ। ਇਸੇ ਗੱਲ ਦੀ ਖਾਤਰ ਹੀ ਮੈਂ ਬਕਾਇਦਾ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਿਆ। ਮੈਂ, ਕੈਪਟਨ ਸਾਹਿਬ, ਮੈਨੂੰ ਬੇਸ਼ੱਕ ਤੁਸੀਂ ਸਿੱਟ ਤੋਂ ਲਾਂਭੇ ਕਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਲੇਕਿਨ ਇੱਕ ਕੰਮ ਕਰਿਓ, ਜਿਹੜੀ ਮੈਂ ਰਿਪੋਰਟ ਤਿਆਰ ਕਰਤੀ ਉਹਨੂੰ ਖਾਰਜ ਨਾ ਕਰਿਓ। ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਜੱਜ ਨੂੰ ਕਹਿ ਕੇ ਹਾਈ ਕੋਰਟ ਨੂੰ ਖਾਰਜ ਕਰਾਈ ਤੇ ਮੇਰੀ ਝਾੜ ਝੰਮ ਕਰਾਈ। ਮੈਨੂੰ ਮਜਬੂਰ ਹੋ ਕੇ ਨੌਕਰੀ ਛੱਡਣੀ ਪਈ। ਤੇ ਇਸ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਮੇਰੇ ਨਾਲ ਵੀ ਇਨਸਾਫ ਦਵਾਵਾਂਗੇ, ਦੋਸ਼ੀਆਂ ਨੂੰ ਫੜ ਕੇ ਅੰਦਰ ਕਰਾਂਗੇ, ਇਹਨਾਂ ਵੀ ਪੂਰੇ ਨਹੀਂ ਕੀਤੇ। ਇਸ ਕਰਕੇ ਮੇਰੀ ਅੱਜ ਵੀ ਇਹ ਆ ਵੀ ਚਲੋ ਇਨਸਾਫ ਤੇ ਛੱਡੋ, ਘੱਟੋ ਘੱਟ FIR number 262 ਜਿਹੜੀ ਦਰਜ ਕੀਤੀ ਗਈ ਆ, ਉਹਦੇ ਇੱਕ ਇੱਕ ਪੈਰੇ ਤੇ ਵਿਚਾਰ ਚਰਚਾ ਕਰਕੇ ਘੱਟੋ ਘੱਟ ਲੋਕਾਂ ਨੂੰ ਪਤੇ, ਸੰਗਤ ਨੂੰ ਪਤਾ ਲੱਗੇ, ਜਨਤਾ ਨੂੰ ਪਤਾ ਲੱਗੇ ਵੀ ਇਹ 'ਚ ਸੱਚਾਈ ਕੀ ਹੈ ਤੇ ਝੂਠ ਕੀ ਤੇ ਹੋਇਆ ਕੀ ਤੇ ਵਾਪਰਿਆ ਕੀ ਹੈ। ਇਸ ਕਰਕੇ ਉਹਨਾਂ ਆਪਣੀ ਪੂਰੀ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਬਾਰੇ ਤੇ ਬਹੁਤ ਉਹਨਾਂ ਨੇ ਕਹਿਤਾ, ਕਹਿੰਦਾ ਉਹਦੇ ਤੋਂ ਇਨਸਾਫ ਕੀ ਰੱਖਣੀ ਹੈ। ਬਰਗਾੜੀ ਹੋਇਆ ਬਕਾਇਦਾ ਤੌਰ ਤੇ, ਗੁਰੂ ਸਾਹਿਬ ਦੀ ਬੇਅਦਬੀ ਹੋਈ, ਗੁਰੂ ਸਾਹਿਬ ਦੀਆਂ ਜਿਹੜੇ ਪੱਤਰੇ ਨੇ ਉਹ ਬਕਾਇਦਾ ਤੌਰ ਤੇ ਅੰਗ ਜਿਹੜੇ ਨੇ ਉਹ ਗਲੀਆਂ 'ਚ ਖਿਲਾਰੇ ਗਏ ਨੇ, ਪਾੜੇ ਗਏ ਨੇ, ਨਾਲੀਆਂ 'ਚ ਸੁੱਟੇ ਗਏ ਨੇ। ਤੇ ਜਿਹੜੀ ਸਾਡੀ punjab police ਆ, ਉਹ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਜਿਹੜੀ MSG 2 film ਆਉਂਦੀ, ਉਹਦੇ ਪੋਸਟਰਾਂ ਦੀ ਰਾਖੀ ਕਰ ਰਹੀ ਹੈ ਸਾਡੀ punjab police. ਉਹਦੇ ਕੋਲ ਤੁਸੀਂ ਆਸ ਕੀ ਕਰ ਸਕਦੇ ਹੋ? ਜਿਹਨੇ ਦੋ ਬੰਦੇ ਵੀ ਮਰਵਾਤੇ ਤੇ ਦੋ ਦੀਆਂ ਹੱਡੀਆਂ ਕੁੱਟ-ਕੁੱਟ ਕੇ ਤੋੜ ਦਿੱਤੀਆਂ, ਉਹਦੇ ਕੋਲ ਆਸ ਕੀ ਰੱਖ ਸਕਦੇ ਹਾਂ ਆਪਾਂ? ਪਰ ਮੈਂ ਇਹ ਕਹੂੰਗਾ ਕਿ ਜਿਹਨੇ ਵੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਦਾ ਕੱਖ ਨਹੀਂ ਰਿਹਾ। ਉਹਨਾਂ ਦੀ ਧਰਮ ਪਤਨੀ ਆਪ ਹੀ ਕਹਿਤਾ ਵੀ ਜੇ ਅਸੀਂ ਬੇਅਦਬੀ ਕੀਤੀ, ਕੱਖ ਨਾ ਰਹੇ, ਵਾਕਿਆ ਕੱਖ ਨਹੀਂ ਰਿਹਾ ਜੀ ਉਹਨਾਂ ਨੂੰ। ਇਸ ਕਰਕੇ ਉਹਨਾਂ ਨੇ ਹਰ ਗੱਲ ਦਾ ਜਿਹੜਾ ਜਵਾਬ ਠੋਕ ਵਜਾ ਕੇ ਦਿੱਤਾ। ਉਹਨਾਂ ਦੇ ਜਵਾਬ ਤੋਂ ਬਾਅਦ ਜਿਹੜੇ ਸੀ ਸਾਰੇ ਵੀ ਮਹਿਸੂਸ ਕਰਦੇ ਸੀ ਠੀਕ ਹੈ ਜੋ ਕਹਿ ਰਹੇ ਨੇ ਉਹ, ਲੇਕਿਨ ਉਹਨਾਂ ਨੇ ਇਹ ਕਹਿਤਾ ਕਿ ਗੁਰੂ ਸਾਹਿਬ ਦੀ ਕਚਹਿਰੀ ਚੋਂ ਇਨਸਾਫ ਮੈਨੂੰ ਮਿਲਣ ਦੀ ਪੂਰੀ ਆਸ ਆ। ਸਾਨੂੰ ਇਹ ਅਦਾਲਤਾਂ ਜਿਹੜੀਆਂ ਲੋਕਲ ਅਦਾਲਤਾਂ ਜਿਹੜੀਆਂ ਵਾ, ਸਾਡੀਆਂ ਆਹ ਅਦਾਲਤਾਂ ਜਿਹੜੀਆਂ ਦੁਨਿਆਵੀ ਅਦਾਲਤਾਂ ਇਨਸਾਫ ਦੇਣ ਨਾ ਦੇਣ, ਉਹਦੀ ਕੋਈ ਗੱਲ ਨਹੀਂ, ਗੁਰੂ ਗੋਬਿੰਦ ਸਿੰਘ ਦੀ ਕਚਹਿਰੀ ਚੋਂ ਇਨਸਾਫ ਜ਼ਰੂਰ ਮਿਲੇਗਾ। ਤੇ ਜਿਹੜੇ ਲੋਕਾਂ ਨੇ ਵੀ ਗੱਦਾਰੀ ਕੀਤੀ ਆ, ਜੇ ਕੈਪਟਨ ਦਾ ਹਸ਼ਰ ਵੇਖ ਲਓ ਤੇ ਸੁਖਬੀਰ ਦਾ ਹਸ਼ਰ ਵੇਖ ਲਓ, ਜਿਹਨੇ ਵੀ ਗੱਦਾਰੀ ਕੀਤੀ ਉਹਦਾ ਹਸ਼ਰ ਵੀ ਹੋਵੇ। ਸਿੱਧਾ ਮਾਨ ਤੇ ਅਟੈਕ ਸੀਗਾ।
ਵੀ ਤੁਸੀਂ ਵਾਅਦਾ ਕੀਤਾ ਸੀ, ਆਪਣੀ ਸਰਕਾਰ ਤੇ ਅਟੈਕ ਸੀਗਾ, ਤੇ ਉਸ ਅਟੈਕ ਨੂੰ ਜਿਹੜਾ ਸਪੀਕਰ ਉਹ ਚੁੱਪ ਕਰਕੇ ਸੁਣਦੇ ਰਹਿਣਾ ਤੇ ਬੈਠੇ ਰਹਿਣਾ, ਇਹ ਸੰਕੇਤ ਦਿੰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਵੀ ਲੱਗ ਸਕਦਾ। ਉਸ ਪਾਸੇ ਵਧਿਆ ਜਾ ਰਿਹਾ ਵਾ ਕਿ ਮਾਨ ਕਦੀ ਬਰਦਾਸ਼ਤ ਨਹੀਂ ਕਰੇਗਾ ਉਹਨੂੰ ਮੁੱਖ ਮੰਤਰੀ ਤੋਂ ਹਟਾ ਕੇ ਕਿਸੇ ਨੂੰ ਹੋਰ ਬਣਾਇਆ ਜਾਵੇ। ਉਹ ਰਾਸ਼ਟਰਪਤੀ ਰਾਜ ਬਰਦਾਸ਼ਤ ਕਰ ਲੂਗਾ, ਲੇਕਿਨ ਇਹ ਬਰਦਾਸ਼ਤ ਨਹੀਂ ਕਰੇਗਾ ਜੀ।
ਭੱਟੀ ਸਾਹਿਬ, ਜਦੋਂ ਤੁਸੀਂ ਆਹ ਜ਼ਿਕਰ ਕੀਤਾ ਨਾ ਵੀ punjab police ਉਹ ਡੇਰਾ ਰਾਮ ਰਹੀਮ ਜਿਹੜਾ ਬਾਬਾ ਬਲਾਤਕਾਰ ਦੀ ਸਜ਼ਾ ਕੱਟ ਰਿਹਾ, ਉਹਦੀ ਫਿਲਮ ਦੇ ਪੋਸਟਰਾਂ ਦੀ ਰਾਖੀ ਕਰ ਰਹੀ ਸੀ, ਤੇ ਅੱਜ ਟ੍ਰਿਬਿਊਨ ਅਖਬਾਰ 'ਚ ਨਾ ਇੱਕ ਖਬਰ ਛਪੀ ਆ ਵੀ ਇਸੇ ਸਾਲ ਆ 31 ਅਗਸਤ ਤੱਕ 315 ਪੁਲਿਸ ਮੁਲਾਜ਼ਮ ਜਿਹੜੇ ਆ ਉਹ ਨੌਕਰੀ ਛੱਡ ਗਏ ਆ punjab police ਦੇ। ਉਹ ਹਵਾਲਾ ਤੇ ਉਹਨਾਂ ਨੇ ਇਹ ਦਿੱਤਾ ਵਾ ਵੀ ਸਾਡੇ ਕੋਲ ਜਿਹੜੇ ਰੁਝੇਵੇਂ ਬਹੁਤ ਆ, ਘਰਾਂ ਦੇ ਬੱਚੇ ਬਾਹਰ ਚਲੇ ਗਏ ਆ, ਲਾਈਫ ਸੈਟਲ ਹੋ ਗਈ ਆ ਤੇ ਹੁਣ ਦਿਲ ਨਹੀਂ ਕਰਦਾ ਨੌਕਰੀ ਕਰਨ ਨੂੰ, ਕਿਉਂਕਿ VRS ਦੀ ਇੱਕ ਜਿਹੜੀ ਪ੍ਰੋਵੀਜ਼ਨ ਹੁੰਦੀ ਆ ਵੀ ਬੰਦਾ ਰਿਟਾਇਰਮੈਂਟ ਲੈ ਸਕਦਾ। ਪਰ ਮੈਂ ਤੁਹਾਡੀ ਗੱਲ ਤੋਂ ਇਹ ਅੰਦਾਜ਼ਾ ਲਗਾ ਸਕਦਾ ਵੀ ਜਦੋਂ ਪੁਲਿਸ ਨੂੰ ਜਿਹੜੇ ਕੰਮ ਵਾਸਤੇ ਰੱਖਿਆ ਗਿਆ ਉਹ ਤੋਂ ਹਟਾ ਕੇ ਤੇ ਜਦੋਂ ਤੁਸੀਂ ਪੋਸਟਰਾਂ ਦੀ ਰਾਖੀ ਕਰਾਓਗੇ ਤਾਂ ਅਗਲੇ ਦਾ ਵੀ ਕੋਈ ਅਖਲਾਕ ਹੁੰਦਾ, ਕੋਈ ਜ਼ਮੀਰ ਹੁੰਦਾ, ਤਾਂ ਫਿਰ ਬੰਦਾ ਜਿਹੜਾ ਉਹ ਥੱਕ ਜਾਂਦਾ, ਹੰਭ ਜਾਂਦਾ, ਅੱਕ ਵੀ ਸਕਦਾ। ਭੱਟੀ ਸਾਹਿਬ।
ਨਰਿੰਦਰ ਸਿੰਘ ਫੂਲਕੀਆ ਕੈਪਟਨ ਅਮਰਿੰਦਰ ਸਿੰਘ ਦਾ ਚਾਚਾ ਹੁੰਦਾ ਸੀ। ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਪੰਜਾਬ, ਐਸਪੀ ਸੀ punjab police ਦੇ ਵਿੱਚ। ਇਹਦੇ ਕੋਲ ਸ਼ਿਕਾਇਤ ਮਿਲਦੀ ਆ ਵੀ ਫਲਾਣੀ ਜਗ੍ਹਾ ਦੇ ਉੱਤੇ ਬਕਾਇਦਾ ਤੌਰ ਤੇ ਇੱਕ ਭੱਠੀ ਫੜੀ ਮੁਲਾਜ਼ਮਾਂ ਨੇ, ਪੁਲਿਸ ਵਾਲੇ ਸਿਪਾਹੀਆਂ ਨੇ, ਤੇ ਇੰਨੇ ਪੈਸੇ ਲੈ ਕੇ ਭੱਠੀ ਛੱਡ ਦਿੱਤੀ। ਉਹ ਮੌਕੇ ਤੇ ਜਾਂਦਾ ਤੇ ਉਹ ਮੁਲਾਜ਼ਮ ਫੜ ਕੇ ਥਾਣੇ ਲੈ ਆਉਂਦਾ। ਥਾਣੇ ਲਿਆ ਕੇ ਐਸਐਚਓ ਉੱਥੇ ਹੁੰਦਾ ਨਹੀਂਗਾ, ਐਸਐਚਓ ਉੱਥੇ ਹੁੰਦਾ ਨਹੀਂਗਾ, ਤੇ ਬਕਾਇਦਾ ਤੌਰ ਤੇ ਮੁਨਸ਼ੀ ਨੂੰ ਕਹਿੰਦਾ ਵੀ ਐਸਐਚਓ ਇੱਥੇ ਆਊਗਾ ਤੇ ਤੂੰ ਇੰਨੀ ਗੱਲ ਕਹਿਣੀ ਆ ਵੀ ਇਹਨਾਂ ਤੇ ਪਰਚਾ ਦੇ ਦਿਓ। ਠੀਕ ਹੈ ਜੀ। ਐਸਐਚਓ ਸਾਹਿਬ ਆਉਂਦੇ ਨੇ, ਜਦੋਂ ਐਸਐਚਓ ਸਾਹਿਬ ਆਉਂਦੇ ਨੇ ਤੇ ਉਹਨਾਂ ਨੂੰ ਕਹਿੰਦਾ ਜੀ ਇਹ ਐਸਪੀ ਸਾਹਿਬ ਆਏ ਸੀ ਤੇ ਆ ਬੰਦੇ ਦੋ ਦੇ ਗਏ ਤੇ ਭੱਠੀ ਫੜੀ ਇਹਨਾਂ ਨੇ 200 ਰੁਪਇਆ ਕਿ 400 ਰੁਪਇਆ, ਪੁਰਾਣੀ ਗੱਲ ਬਣੀ, ਉਹ ਲਿਆ ਤੇ ਭੱਠੀ ਛੱਡੀ ਇਹਨਾਂ ਨੇ। ਉਹ ਕਹਿੰਦਾ ਕੋਈ ਗੱਲ ਨਹੀਂ। ਉਹ ਉਹਨਾਂ ਦੀ ਝਾੜ ਝੰਮ ਕਰਦਾ ਵਾ। ਇੱਕ ਨੂੰ ਕਹਿੰਦਾ ਵੀ ਇਹਦੀ 3 ਮਹੀਨੇ ਪੱਕੇ ਤੌਰ ਤੇ ਸੰਤਰੀ ਦੀ ਡਿਊਟੀ ਲਾ ਦਿਓ। ਸੰਤਰੀ ਡਿਊਟੀ ਥਾਣੇ 'ਚ ਬਹੁਤ ਔਖੀ ਹੁੰਦੀ ਹੈ, ਬੰਦੂਕ ਫੜ ਕੇ ਸਾਰੇ ਖਲੋਤੇ ਰਹਿਣਾ। ਦੂਸਰੇ ਨੂੰ ਕਹਿੰਦਾ ਵੀ ਤੂੰ 3 ਮਹੀਨੇ ਬਕਾਇਦਾ ਤੌਰ ਤੇ ਤਮੀਲਾਂ ਕਰਾਉਣੀਆਂ, ਜਿਹੜੇ ਸਮਨ ਤਮੀਲ ਕਰਾਉਣੇ ਲੋਕਾਂ ਦੇ ਕੋਲ, ਤੂੰ ਕੁਛ ਨਹੀਂ ਕਰਨਾ।
ਚੌਥੇ ਪੰਜਵੇਂ ਦਿਨ ਐਸਪੀ ਸਾਹਿਬ ਫਿਰ ਥਾਣੇ ਆਉਂਦੇ ਨੇ, ਐਸਐਚਓ ਨੂੰ ਪੁੱਛਦੇ ਨੇ, ਕਹਿੰਦੇ ਵੀ ਐਸਐਚਓ ਸਾਹਿਬ ਮੈਂ ਆਹ ਕੰਮ ਕਹਿ ਕੇ ਕੀਤਾ ਸੀ, ਉਹਦਾ ਕਿਹੜਾ ਕੰਮ ਕੀਤਾ? ਮੈਂ ਨਹੀਂ, ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਕਹਿੰਦਾ ਮੈਂ ਤੇ ਪਰਚਾ ਦੇਣ ਵਾਸਤੇ ਕਹਿ ਗਿਆ ਹਾਂ। ਕਹਿੰਦਾ ਜਨਾਬ ਤੁਸੀਂ ਪਰਚਾ ਦੇਣ ਵਾਸਤੇ ਕਹਿ ਗਏ ਸੀ, ਬੰਦੇ ਤੁਸੀਂ ਫੜੇ ਸੀ, ਮੈਂ ਆਪਣੇ ਵੱਲੋਂ ਜਾਂ ਕਿਸੇ ਏਐਸਆਈ ਵੱਲੋਂ ਬਕਾਇਦਾ ਤੌਰ ਤੇ ਪਰਚਾ ਦਰਜ ਕਰ ਦਿੰਦਾ ਨਾ, ਤੇ ਕੱਲ੍ਹ ਨੂੰ ਇਹ ਜਾ ਕੇ ਸਾਬਤ ਨਹੀਂ ਸੀ ਹੋਣਾ ਕੋਰਟ ਦੇ ਵਿੱਚ। ਇਹਨਾਂ ਮੁਲਾਜ਼ਮਾਂ ਨੇ ਕਹਿਣਾ ਸੀ ਵੀ ਇਹਨੇ ਤਾਂ ਫੜਿਆ ਨਹੀਂ ਸਾਨੂੰ, ਪੁੱਛੋ ਕਿੱਥੇ ਫੜਿਆ ਸੀ, ਕਿੱਥੇ ਕੀ ਕੀਤਾ ਸੀ ਉਦੋਂ ਹੀ, ਸਾਡੇ ਝੂਠਾ ਪਰਚਾ ਦਰਜ ਕੀਤਾ ਵਾ, ਤੇ ਪੇਸ਼ੀ ਤੁਹਾਡੀ ਵੀ ਹੋਣੀ ਤੇ ਮੇਰੀ ਵੀ ਹੋਣੀ, ਤੇ ਉਹਨੂੰ ਬੈਟਰ ਪਾ ਕੰਮ ਕਰ ਲਿਆ। ਮਤਲਬ ਕਿਰਦਾਰ ਸੀ punjab police ਦਾ ਭਈ ਗਲਤ ਕੰਮ ਨਹੀਂ ਕਰਨਾ। ਇਹ ਨਹੀਂ ਗੱਲ ਰਿਸ਼ਵਤ ਨਹੀਂ ਸੀ ਦੇਂਦੇ, ਰਿਸ਼ਵਤ ਉਦੋਂ ਵੀ ਚੱਲਦੀ ਸੀ, ਲੇਕਿਨ ਇਸ ਲੈਵਲ ਤੇ ਨਹੀਂ। ਅੱਜ ਰਿਸ਼ਵਤ ਵੀ ਚੱਲਦੀ ਆ ਤੇ ਬਕਾਇਦਾ ਤੌਰ ਤੇ ਝੂਠੇ ਮੁਕੱਦਮੇ ਦਰਜ ਵੀ ਕੀਤੇ ਜਾਂਦੇ ਆ। ਤੇ ਜਦੋਂ ਝੂਠੇ ਮੁਕੱਦਮਾ ਕਿਸੇ ਤੇ ਦਰਜ ਤੁਸੀਂ ਕਰਦੇ, ਉਹਦੀ ਆਤਮਾ ਜਦੋਂ ਦੁਖੀ ਹੁੰਦੀ ਹੈ ਨਾ, ਫਿਰ ਝੂਠਾ ਮੁਕੱਦਮਾ ਦਰਜ ਵਾਲੇ ਨੂੰ ਦੁੱਖ ਜ਼ਰੂਰ ਪੁੱਜਦਾ ਵਾ। ਇਹ ਸਭ ਤੋਂ ਵੱਡਾ ਕਾਰਨ ਆ। ਕਿਸੇ ਵੇਲੇ ਟੌਪ ਦੀ ਪੁਲਿਸ punjab police ਨਹੀਂ, ਟੌਪ ਦੀ ਪੁਲਿਸ ਹੁੰਦੀ ਆ, ਅੱਜ 22ਵੇਂ ਨੰਬਰ ਤੇ ਆ। ਕਹਿੰਦੇ ਸੀ ਵੀ ਜਿਹੜੇ ਆ ਕੇਸ ਦੀ ਤਫਤੀਸ਼ ਸਹੀ ਨਹੀਂ ਹੁੰਦੀ, punjab police ਦੇ ਦਿਓ, ਕਰਕੇ ਦੇ ਦੂਗੀ। ਇੰਨਾ ਇਤਬਾਰ ਸੀ punjab police ਦੇ ਉੱਤੇ। ਤੇ ਜਦੋਂ ਤੁਸੀਂ ਗਲਤ ਕੰਮ ਕਰਨ ਵਾਸਤੇ ਪੁਲਿਸ ਵਾਲਿਆਂ ਨੂੰ ਵਰਤੋਗੇ, ਆਖਰ ਉਹਨਾਂ ਦੀ ਵੀ ਕੋਈ ਜ਼ਮੀਰ ਹੈਗੀ ਨਾ, ਉਹਨਾਂ ਦੇ ਵੀ ਕੋਈ ਪਰਿਵਾਰ ਹੈਗੇ ਨਾ, ਉਹਨਾਂ ਨੂੰ ਵੀ ਭੈੜੇ ਜਾਂਦੇ, ਫਿਰ ਰਾਤ ਨੂੰ ਸੁਪਨੇ ਆਉਂਦੇ ਨੇ ਮੈਂ ਪੁੱਠਾ ਕੰਮ ਕੀਤਾ ਜੀ, ਤੇ ਨੌਕਰੀ ਕਿਉਂ ਨਹੀਂ ਛੱਡਣਗੇ ਫਿਰ? ਦੂਸਰੀ ਚੀਜ਼, 70% ਦੀ ਪੁਲਿਸ ਅੱਜ ਬਕਾਇਦਾ ਤੌਰ ਤੇ ਵੀਆਈਪੀ ਸਿਕਿਉਰਿਟੀ ਤੇ ਲੱਗੀ ਹੈ। ਵੀਆਈਪੀ ਸਿਕਿਉਰਿਟੀ ਨਾ ਕੋਈ ਪੀਣ ਦਾ ਸਮਾਂ, ਨਾ ਖਾਣ ਦਾ ਸਮਾਂ, ਨਾ ਸੌਣ ਦਾ ਸਮਾਂ, ਕੋਈ ਸਮਾਂ ਨਹੀਂ ਹੈਗਾ ਉੱਥੇ। ਮੁੱਖ ਮੰਤਰੀ ਸਿਕਿਉਰਿਟੀ ਲੱਗੀ ਹੈ, ਸਾਰਾ ਸਾਰਾ ਦਿਨ ਮੁੰਡੇ ਭੁੱਖੇ ਤੁਰੇ ਫਿਰਦੇ ਨਾਲ, ਰੋਟੀ ਨਹੀਂ ਮਿਲਦੀ ਉਹਨਾਂ ਨੂੰ। ਤੇ ਕੀ ਕਰਨਗੇ ਫਿਰ?
ਭੱਟੀ ਸਾਹਿਬ, ਅੱਜ ਨਾ ਮੈਂ ਇਹ ਮਾਫ ਕਰਨਾ, ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਤੇ ਇੱਕ ਸਾਬਕਾ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਦੱਸ ਰਹੇ ਸੀ, ਕਹਿੰਦੇ ਵੀ ਜਦੋਂ ਇਹ ਵੀਆਈਪੀ ਨਵੇਂ ਨਵੇਂ ਬਣਦੇ ਆ ਨਾ, ਜਿੱਤ ਜਾਂਦੇ ਆ, ਕੋਈ ਮਤਲਬ ਚੇਅਰਮੈਨ ਬਣ ਜਾਂਦਾ, ਕੋਈ ਐਮਐਲਏ ਬਣ ਜਾਂਦਾ, ਤੇ ਕਹਿੰਦੇ ਵੀ ਜਦੋਂ ਇਹਨਾਂ ਨੇ ਗਨਮੈਨ ਲੈਣੇ ਹੁੰਦੇ ਉਹ ਵੀ ਆਪਣੀ ਮਰਜ਼ੀ ਦੀ ਚੋਣ ਕਰਦੇ ਆ ਵੀ ਮੁੰਡੇ ਜਿਹੜੇ ਆ ਲੰਮੇ ਹੋਣੇ ਚਾਹੀਦੇ ਆ, 6-6 6.25 ਫੁੱਟ ਕੱਦ ਹੋਣਾ ਚਾਹੀਦਾ ਇਹਨਾਂ ਦਾ, ਤੇ ਐ ਸਮਾਰਟ ਲੱਗਣੇ ਚਾਹੀਦੇ ਆ। ਕੋਈ ਕਹਿੰਦਾ ਵੀ ਪੱਗ ਬੜੀ ਸੋਹਣੀ ਬੰਨ੍ਹਦਾ ਹੋਵੇ, ਕੋਈ ਕਹਿੰਦਾ ਵੀ ਇਹਦੇ ਕੋਲ ਵੈਪਨ ਜਿਹੜਾ ਵਾ ਬੜਾ ਮਾਡਰਨ ਹੋਣਾ ਚਾਹੀਦਾ। ਇਹ ਤੇ ਫਿਰ ਆਪਣਾ ਇੱਕੋ ਮਤਲਬ ਰੀਲਾਂ ਬਣਾਉਣ ਵਾਲੀ ਗੱਲ ਹੀ ਹੋ ਗਈ ਨਾ ਵੀ ਫੋਟੋਆਂ ਦੇ ਵਿੱਚ ਵਧੀਆ ਲੱਗੀ।
ਬਿਲਕੁਲ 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 ਤੁਸੀਂ ਠੀਕ ਕਿਹਾ, ਬਿਲਕੁਲ ਤੁਸੀਂ ਠੀਕ ਕਿਹਾ। ਕਿਉਂ ਅੱਗੇ ਪੁਲਿਸ 5000 ਪੁਲਿਸ ਦੀ ਨਫਰੀ ਹੁੰਦੀ ਸੀਗੀ ਤੇ 5000 ਦੀ ਨਫਰੀ ਪੂਰਾ ਪੰਜਾਬ ਸੰਭਾਲਦੀ ਸੀ। ਅਸੀਂ punjab police ਦੇ ਕਿਰਦਾਰ ਨੂੰ ਇੰਨਾ ਕੁ ਨੀਵਾਂ ਕਰ ਦਿੱਤਾ ਵਾ, ਇੰਨਾ ਕੁ ਨੀਵਾਂ ਕਰ ਦਿੱਤਾ ਪੋਲੀਟੀਸ਼ੀਅਨਾਂ ਨੇ ਵੀ ਅੱਜ punjab police ਦੇ ਲੋਕੀ ਗਲ ਪੈ ਜਾਂਦੇ। ਇਹ ਵਿਹਾਰ ਨਹੀਂ ਸੀਗਾ, ਪੁਲਿਸ ਦੀ ਪੂਰੀ ਲੋਕੀ ਕਦਰ ਕਰਦੇ ਸੀਗੇ। ਪਿੰਡ ਦੇ ਵਿੱਚ ਸਿਪਾਹੀ ਹੁੰਦਾ, ਸਾਰਾ ਪਿੰਡ ਘਿਰ ਕੇ ਲੈ ਜਾਂਦਾ ਇੱਕ। ਅੱਜ ਅਗਲੇ ਸਿੱਧੇ ਗਲ ਪੈ ਜਾਂਦੇ, ਤੂੰ ਕਰ ਰਿਹਾ ਵੀ।
ਪੰਜਾਬੀ ਚ ਪੁੱਛਦੇ ਅਗਲੇ। ਇਸ ਕਰਕੇ ਇਹਨਾਂ ਪੋਲੀਟੀਸ਼ੀਅਨ ਨੇ ਜਿੱਥੇ ਦੇਸ਼ ਦਾ ਬੇੜਾ ਗਰਕ ਕੀਤਾ, ਸਾਡੀ punjab police ਦਾ ਬੇੜਾ ਗਰਕ ਕੀਤਾ, ਪ੍ਰਸ਼ਾਸਨ ਦਾ ਬੇੜਾ ਗਰਕ ਕੀਤਾ। ਅੱਜ ਕਿਉਂ ਕਹਿਣਾ ਪਿਆ ਫਿਰ ਸਾਡੇ ਸਪੀਕਰ ਸਾਹਿਬ ਨੂੰ ਵੀ ਅਸੀਂ ਹੋਮ ਸੈਕਟਰੀ ਨੂੰ ਚਿੱਠੀ ਲਿਖਤੀ ਹੈ ਜੀ, ਉਹ ਸਾਰੇ ਮਹਿਕਮੇ 'ਚ ਕਾਲੀਆਂ ਭੇਡਾਂ ਕਿੱਥੋਂ ਲੱਭ ਕੇ ਲਿਆਓ ਕਾਲੀ ਭੇਡਾਂ ਉਹ? ਇਸ ਕਰਕੇ ਸਾਰੀਆਂ ਗੈਰ ਜ਼ਿੰਮੇਵਾਰੀਆਂ ਨੇ ਤੇ ਪੰਜਾਬ ਆਮ ਆਦਮੀ ਪਾਰਟੀ ਸਾਹਿਬ ਅੱਛਾ ਨਹੀਂ ਹੈ। ਤੇ ਇਹ ਗੱਲ ਮੇਰੀ ਨੋਟ ਕਰ ਲਓ, ਜੇ ਕਿਤੇ ਇਹਨਾਂ ਨੇ ਬਗਾਵਤ ਸ਼ਗਾਵਤ ਕਰਨ ਦੀ ਕੋਸ਼ਿਸ਼ ਕੀਤੀ ਤੇ ਭਗਵੰਤ ਮਾਨ ਇੱਥੇ ਰਾਸ਼ਟਰਪਤੀ ਰਾਜ ਨੂੰ ਪ੍ਰੈਫਰ ਕਰੂਗਾ, ਗੱਦੀ ਨਹੀਂ ਛੱਡੇਗਾ ਆਪਣੀ। ਜੀ।
ਜੀ ਭੱਟੀ ਸਾਹਿਬ, ਗੱਦੀ ਤੇ ਨਹੀਂ ਛੱਡਣਗੇ, ਪਰ ਆਮ ਆਦਮੀ ਪਾਰਟੀ ਤੇ ਕਾਂਗਰਸ ਵਾਲੇ ਚਾਹੁੰਦੇ ਆ ਵੀ ਕਿਸੇ ਤਰੀਕੇ ਕਿਸੇ ਹੀਲੇ ਕੋਈ ਅਸੀਂ ਤਿਗੜਮ ਲਾ ਲਈਏ, ਕੋਈ ਜੋੜ ਜੁਗਾੜ ਕਰ ਲਈਏ ਤੇ ਹਰਿਆਣਾ ਦੀ ਸੱਤਾ ਤੇ ਕਾਬਜ਼ ਹੋ ਜਾਈਏ। ਤੇ ਖਬਰਾਂ ਇਦਾਂ ਨੇ ਵੀ ਗੱਠਜੋੜ ਵੀ ਹੋ ਸਕਦਾ ਹਰਿਆਣਾ ਦੇ ਵਿੱਚ ਇਹਨਾਂ ਦਾ। ਕਹਿੰਦੇ ਵੀ ਰਾਹੁਲ ਗਾਂਧੀ ਨਾਲ ਗੱਲਬਾਤ ਚੱਲ ਰਹੀ ਹੈ ਤੇ 10 ਕੁ ਸੀਟਾਂ ਤੇ ਕਹਿੰਦੇ ਸਹਿਮਤੀ ਬਣ ਲੱਗਦੇ ਆ।
ਐਕਚੁਅਲੀ ਬੇਸਿਕਲੀ ਹਰਿਆਣਾ ਦੇ ਵਿੱਚ ਇਹ ਨਾ ਵੀ ਸਹਿਮਤੀ ਕਰਨ ਤਾਂ ਵੀ ਉਹਨਾਂ ਦਾ ਕੰਮ ਚੱਲ ਜਾਂਦਾ, ਕਿਉਂਕਿ ਦਿੱਲੀ 'ਚ ਕਾਂਗਰਸ ਦਾ ਹੈ ਕੁਛ ਨਹੀਂ ਗਾ ਤੇ ਦਿੱਲੀ ਦੇ ਵਿੱਚ ਅੱਜ ਵੀ ਆਮ ਪਾਰਟੀ ਦੀ ਜਿਹੜੀ ਮਾੜੀ ਮੋਟੀ ਸੁਣਵਾਈ ਹੈਗੀ ਹੈ। ਫਰਵਰੀ 2025 ਦੇ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ, ਇਹ ਸੋਚਦੇ ਸਾਨੂੰ 10 ਸੀਟਾਂ ਮਿਲ ਜਾਣ, ਅਸੀਂ ਪੰਜ ਚਾਰ ਜਿੱਤੀਏ, ਘੱਟੋ ਘੱਟ ਸਾਡੀ ਹਾਜ਼ਰੀ ਲੱਗ ਜੇ ਦਿੱਲੀ ਸਰਕਾਰ ਦੇ ਵਿੱਚ। ਉਹਦੇ ਬਿਹਾਫ ਤੇ ਬਕਾਇਦਾ ਤੌਰ ਤੇ ਇਹ ਕੰਪਰੋਮਾਈਜ਼ ਕਰਨ ਵਾਸਤੇ ਤਿਆਰ ਹੋਏ ਆ ਤੇ ਜਿਹੜੀ ਆਮ ਆਦਮੀ ਪਾਰਟੀ ਉਹ 10 ਸੀਟਾਂ ਮੰਗਦੀ ਹੈ, ਉਹ ਇਹ ਗੱਲ ਕਹਿ ਰਹੀ ਆ ਵੀ ਇੱਥੇ 10 ਲੋਕ ਸਭਾ ਦੇ ਸੀਟਾਂ ਸਾਨੂੰ ਤੁਸੀਂ ਇੱਕ ਦਿੱਤੀ ਸੀ, ਇੱਥੇ 90 ਤੇ ਸਾਡਾ 10 ਦਾ ਹੱਕ ਬਣਦਾ ਸੀ, 10 ਦੇ ਦਿਓ ਤੁਸੀਂ। ਇਹ 4 ਤੋਂ ਲੈ ਕੇ 6 ਦਿੰਦੇ ਤੇ ਮੈਨੂੰ ਲੱਗਦਾ ਵੀ 7 ਦੇ ਉੱਤੇ ਸਮਝੌਤਾ ਹੋ ਜਾਣਾ ਇਹਨਾਂ ਦਾ, 7 ਦੇ ਉੱਤੇ ਸਮਝੌਤਾ ਹੋ ਗਿਆ। ਬੇਸਿਕਲੀ ਤੇ ਮੈਂ ਗੱਲ ਕਹੂੰ ਇਹਨਾਂ ਨੂੰ ਕਿ ਜੇ ਇਹ ਸਮਝੌਤਾ ਨਾ ਕਰਨ ਇਹਨਾਂ ਦੇ ਫਾਇਦੇਮੰਦ, ਕਿਉਂ ਜਿਹੜੀ ਵੋਟ BJP ਟੁੱਟ ਕੇ ਪੈਣੀ ਹੈ ਉਹ ਆਮ ਆਦਮੀ ਪਾਰਟੀ ਦੀ ਪੈਣੀ ਹੈ, ਕਾਂਗਰਸ ਦੀ ਵੋਟ ਜਿਹੜੀ ਪੱਕੀ ਆ ਉਹ ਪੱਕੀ ਰਹਿਣੀ ਹੈ, ਜੋ ਨੁਕਸਾਨ ਉਹਦਾ ਹੋਣਾ। ਹਾਂ, ਫਿਰ ਵੀ ਰਾਹੁਲ ਗਾਂਧੀ ਕੋਈ ਵੀ ਰਿਸਕ ਲੈਣ ਨੂੰ ਤਿਆਰ ਨਹੀਂ। ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਕਿਸੇ ਤਰੀਕੇ ਨਾਲ ਇਹ ਮੇਲਜੋਲ ਹੋ ਜਾਓ। ਜੇ ਇਹ ਸਮਝੌਤਾ ਹੋ ਗਿਆ ਤੇ ਫਿਰ ਸਮਝ ਲਓ ਕਿ ਕਾਂਗਰਸ ਦੀ ਸਰਕਾਰ ਜਿਹੜੀ ਉਹ ਲਗਭਗ ਤੈਅ ਆ। ਅੱਜ ਤੁਸੀਂ ਇੱਕ ਮੈਂ ਸਰਵੇ ਵੇਖਣ ਡਿਆ ਸੀ, ਪੰਜਾਬ ਦਾ ਸਰਵੇ ਕੀਤਾ ਕਿਸੇ ਨੇ, ਉਸ ਸਰਵੇ ਦੇ ਹਿਸਾਬ ਨਾਲ ਬਕਾਇਦਾ ਤੌਰ ਤੇ ਉਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਹਿਸਾਬ ਨਾਲ ਸਰਵੇ ਕੀਤਾ। ਉਸ ਸਰਵੇ ਦੇ ਵਿੱਚ 55 ਸੀਟਾਂ ਉਹਨਾਂ ਕਾਂਗਰਸ ਦਿੱਤੀਆਂ, 40 ਆਮ ਆਦਮੀ ਪਾਰਟੀ ਦਿੱਤੀਆਂ, 10 ਕੇ 12 BJP ਦਿੱਤੀਆਂ ਤੇ 5 ਸੀਟਾਂ ਸਿਰਫ ਦਿੱਤੀਆਂ ਅਕਾਲੀਆਂ ਨੂੰ। ਵੀ ਅੱਜ ਦੀ ਡੇਟ 'ਚੋਂ 5 ਤੇ ਸਿਮਟ ਕੇ ਬੈਠੇ ਪਏ ਨੇ ਲੋਕ ਸਭਾ ਸੀਟਾਂ ਦੇ ਵਿੱਚ, ਜਿਸ ਤਰੀਕੇ ਨਾਲ ਵਿਧਾਨ ਸਭਾ ਦਾ ਰਿਜ਼ਲਟ ਆਇਆ ਨੇ।
ਤੇ ਜਿਹੜੀ ਹਰਿਆਣਾ ਦੀ ਗੱਲ ਆ, ਹਰਿਆਣੇ ਦੇ ਵਿੱਚ ਪਿਛਲੀ ਵਾਰੀ 10 ਦੀ 10 ਜਿੱਤੀ ਤੇ ਐਤਕੀ 5 ਤੇ ਆ ਗਈ ਆ, ਅੱਧ ਤੇ ਆ ਗਈ ਆ। ਤੇ ਉਹਨਾਂ ਨੇ ਅਨਾਉਂਸ ਕੀਤਾ ਸੀ ਵਿਧਾਨ ਸਭਾ ਦੇ ਵਿੱਚ ਅਸੀਂ 90 ਤੋਂ 80 ਸੀਟ ਜਿੱਤਾਂਗੇ, 70 ਤੋਂ 80 ਅੰਦਾਜ਼ਾ ਸੀਗਾ, 40 ਦੇ ਸਿਮਟ ਕੇ ਰਹਿ ਗਏ ਸੀਗੇ। ਐਤਕੀ ਮੈਨੂੰ ਨਹੀਂ ਉਮੀਦ ਹੋ ਵੀ ਉਹ 25 ਤੋਂ ਗਾਂਹ ਟੱਪਣਗੇ ਜਿਹੜੇ BJP ਵਾਲੇ ਨੇ। ਪੰਜਾਬ ਦੇ ਵਿੱਚ, ਸੌਰੀ, ਹਰਿਆਣੇ ਦੇ ਵਿੱਚ, ਜੰਮੂ ਕਸ਼ਮੀਰ 'ਚ ਇਹ ਤੈਅ ਆ ਕਿ ਉੱਥੇ ਜੰਮੂ ਕਸ਼ਮੀਰ 'ਚ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਸਰਕਾਰ ਬਣੇਗੀ। ਕਿ ਇਹਨਾਂ ਨੂੰ ਤੇ ਕਸ਼ਮੀਰ 'ਚ ਬੰਦੇ ਨਹੀਂ ਲੱਭੇ। ਭਾਜਪਾ ਵਾਸਤੇ ਬੰਦੇ ਲੱਭਣੇ ਔਖੇ ਹੋ ਗਏ, ਕਸ਼ਮੀਰ ਦੇ ਵਿੱਚ ਬੰਦੇ ਨਹੀਂ ਲੱਭ ਰਹੇ ਉਹਨਾਂ ਨੂੰ। ਅੱਜ ਵੀ ਨੈਸ਼ਨਲ ਕਾਨਫਰੰਸ ਜਿਹੜੀ ਉੱਥੇ ਹਰਮਨ ਪਿਆਰੀ ਹੈ। PDP ਦੇ ਉੱਤੇ ਲੋਕੀ ਇਸ ਕਰਕੇ ਗੁੱਸਾ ਕਰਦੇ ਵੀ ਬੀਬੀ ਤੂੰ 2018 ਸਮਝੌਤਾ ਕੀਤਾ ਸੀ BJP ਨਾਲ, ਚੱਲ BJP ਵਾਲੇ ਪਾਸੇ। ਹੁਣ BJP ਨੂੰ ਪੱਲੇ ਨਹੀਂ ਬੰਨ੍ਹਦੀ। ਉੱਥੇ ਵੀ ਲਗਭਗ ਤੈਅ ਆ ਵੀ ਕਾਂਗਰਸੀ ਤੇ ਨੈਸ਼ਨਲ ਕਾਨਫਰੰਸ ਸਰਕਾਰ ਬਣੇਗੀ। ਹਰਿਆਣਾ 'ਚ ਕਾਂਗਰਸ ਸਰਕਾਰ ਬਣ ਗਈ। ਮਹਾਰਾਸ਼ਟਰ ਦੇ ਵਿੱਚ ਉੱਥੇ ਵੀ ਲਗਭਗ ਜਿਹੜਾ ਪਲੜਾ ਭਾਰੀ ਆ ਊਧਵ ਠਾਕਰੇ ਦਾ, ਲੋਕ ਉਹਨੂੰ ਗੁਰੂ ਵਾਂਗੂ ਪੂਜਦੇ ਉੱਥੇ। ਰਹਿ ਗਈ ਤੁਹਾਡੀ ਝਾਰਖੰਡ ਦੀ ਗੱਲ। ਝਾਰਖੰਡ ਦੇ ਕੰਮ ਵਿੱਚ ਵੀ 50-50 ਆ। ਮੈਂ ਇਹ ਗੱਲ ਇਹਨਾਂ ਨੂੰ ਕਹੀ ਸੀ, ਇੱਕ ਦਿਨ ਮੇਰੀ ਗੱਲ ਹੋਈ ਸੀ, ਮੈਂ ਕਿਹਾ ਤੁਸੀਂ ਜਾ ਕੇ ਡੇਰੇ ਲਾ ਲਓ, ਜੇਕਰ ਰਾਹੁਲ ਗਾਂਧੀ ਇੱਕ ਹਫ਼ਤਾ ਜਾ ਕੇ ਬਹਿ ਜਾਵੇ ਨਾ ਉੱਥੇ ਆਪਣੇ ਝਾਰਖੰਡ ਦੇ ਵਿੱਚ, ਉਹ ਵੀ ਨਹੀਂ ਕਿਤੇ ਜਾਂਦੀ। ਜਿੱਦਣ ਇਹ 4 ਸੀਟਾਂ ਹਾਰ ਗਏ, 4 ਜਿਹੜੀ ਇਹ ਵਿਧਾਨ ਸਭਾ ਹਾਰ ਗਏ, ਉਦੋਂ BJP ਚ ਬਗਾਵਤ ਸ਼ੁਰੂ ਹੋ ਜਾਏਗੀ। BJP ਵਾਲੇ ਜਵਾਬ ਮੰਗਣਗੇ ਬਕਾਇਦਾ ਤੌਰ ਤੇ ਮੋਦੀ ਕੋਲੋਂ, RSS ਵਾਲੇ ਵੀ ਜਵਾਬ ਮੰਗਣਗੇ ਮੋਦੀ ਕੋਲੋਂ। ਜਾਤੀ ਜਨਗਣਨਾ ਬਾਰੇ ਕੀ ਕਿਹਾ? ਪਹਿਲਾਂ ਕਹਿੰਦੀ ਸੀ ਇਹ ਦੇਸ਼ ਵਾਸਤੇ ਦੇਸ਼ ਧਰੋਹ ਦਾ ਕੰਮ ਕਰੇਗੀ। ਅੱਜ ਉਹੀ RSS ਕਹਿ ਰਹੀ ਹੈ ਵੀ ਜਾਤੀ ਗਣਨਾ ਹੋਣੀ ਚਾਹੀਦੀ ਹੈ, ਲੇਕਿਨ ਇਹਦਾ ਸਿਆਸੀ ਫਾਇਦਾ ਨਹੀਂ ਲਿਆ ਜਾਣਾ ਚਾਹੀਦਾ। ਕਿਉਂ? ਮੋਦੀ ਸਾਹਿਬ ਕਹਿੰਦੇ ਨਹੀਂ ਹੋਣੀ ਚਾਹੀਦੀ, ਸ਼ਾਹ ਕਹਿੰਦਾ ਨਹੀਂ ਹੋਣੀ। ਹੁਣ ਉਹਨਾਂ ਦੇ ਜਿਹੜਾ ਸੰਤੋਸ਼ ਕੀ ਨਾ ਉਹਦਾ, ਉਹਨੇ ਬਿਆਨ ਦੇ ਦਿੱਤਾ ਕਿ ਜਾਤੀ ਗਣਨਾ ਸੀ ਹੱਕ 'ਚ, ਲੇਕਿਨ ਸਿਆਸੀ ਤੌਰ ਤੇ ਇਹਦਾ ਫਾਇਦਾ ਨਹੀਂ ਲਿਆ ਜਾਣਾ ਚਾਹੀਦਾ। ਇਸ ਕਰਕੇ ਉਹਨਾਂ ਨੂੰ ਮਹਿਸੂਸ ਹੁੰਦਾ ਵਾ ਕਿ ਇਸ ਵੇਲੇ ਮੋਦੀ ਦਾ ਉਹ ਜਲਵਾ ਨਹੀਂ ਰਿਹਾ। ਤੇ ਵੈਸੇ ਵੀ ਇਸ ਮਹੀਨੇ 'ਚ ਮੋਦੀ ਸਾਹਿਬ 75 ਸਾਲ ਦੇ ਹੋ ਜਾਣੇ ਆ। ਸੱਤਿਆਪਾਲ ਜਿਹੜੇ ਸਾਡੇ ਹੈਗੇ ਸੀ ਸਾਬਕਾ ਮਲਕ, ਉਹਨਾਂ ਨੇ ਅੱਜ ਵੀ ਕਿਹਾ ਕਿ ਚੁੱਪ ਕਰਕੇ ਮੋਦੀ ਨੂੰ ਰਿਟਾਇਰ ਕਰ ਦਿਓ, ਚੰਗੇ ਰਹੋਗੇ। ਐਤਕੀ ਚਲੋ ਇਹਨਾਂ ਦੀ ਭੁੱਲ ਭੁਲੇਖੇ ਸਵਾਰੀ, ਗਾਂਹ ਸਰਕਾਰ ਨੇ ਇਹਨਾਂ ਦੀ ਉਹਦੀ। ਜੀ।
ਭੱਟੀ ਸਾਹਿਬ, ਜਦੋਂ ਮੁੱਖ ਮੰਤਰੀ ਸਾਹਿਬ ਸਾਰਾ ਕਨਕਲੂਡ ਕਰ ਰਹੇ ਸੀਗੇ ਸੈਸ਼ਨ ਨੂੰ, ਤੇ ਜਦੋਂ ਪੰਚਾਇਤੀ ਚੋਣਾਂ ਦਾ ਜ਼ਿਕਰ ਹੋਇਆ, ਕਹਿੰਦੇ ਵੀ ਜਿਹੜੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਸਰਬਸਹਿਮਤੀ ਨਾਲ ਸਰਪੰਚ ਚੁਣ ਲੈਣਗੀਆਂ, 5 ਲੱਖ ਰੁਪਈਆ ਕਹਿੰਦੇ ਉਸ ਪੰਚਾਇਤ ਨੂੰ ਦਿੱਤਾ ਜਾਏਗਾ। ਕਹਿੰਦੇ ਤੁਸੀਂ ਸਟੇਡੀਅਮ ਦੀ ਮੰਗ ਕਰੋਗੇ, ਹਸਪੀਟਲ ਦੀ ਮੰਗ ਕਰੋਗੇ, ਸਕੂਲ ਨੂੰ ਅਪਗ੍ਰੇਡ ਕਰਨ ਦੀ ਮੰਗ ਕਰੋਗੇ, ਤੇ ਕਹਿੰਦੇ ਆਪਾਂ ਉਹ ਵੀ ਕਰਾਂਗੇ। ਤੇ ਨਾਲ ਹੀ ਬੜੀ ਅਹਿਮ ਗੱਲ ਉਹਨਾਂ ਨੇ ਕੀਤੀ, ਕਹਿੰਦੇ ਭਾਵਾਂ ਹੋਵੇ ਹਲਕਾ ਦਾਖਾ ਤੇ ਭਾਵਾਂ ਹੋਵੇ ਡੇਰਾ ਬਾਬਾ ਨਾਨਕ, ਕਹਿੰਦੇ ਮੈਂ ਨਹੀਂ ਫਰਕ ਕਰਦਾ। ਇਹਦੇ ਕੀ ਅਰਥ ਕੱਢੀਏ ਜੀ?
ਇਹਦੇ ਅਰਥ ਸਿਰਫ ਇਹੀ ਆ ਵੀ ਜਿਹੜੀ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਅਕਾਲੀ ਹੁੰਦਾ ਸੀ ਰਵੀ ਕਰਨ ਸਿੰਘ ਕਾਹਲੋਂ, ਉਹ ਬਾਅਦ ਚ ਹਲਕਾ ਇੰਚਾਰਜ ਵੀ ਸੀਗਾ, ਉੱਥੋਂ ਚੋਣ ਵੀ ਲੜੀ ਸੀ, 400 ਸਮਥਿੰਗ ਵੋਟਾਂ ਨਾਲ ਹਰਿਆ ਸੀ ਇਹਦੇ ਕੋਲ, ਆਪਣੇ ਕੋਲੋਂ, ਰੰਧਾਵੇ ਕੋਲੋਂ। ਉਹ ਚਲੇ ਗਿਆ BJP ਦੇ ਵਿੱਚ, ਕਿਉਂ ਗਿਆ ਸਾਨੂੰ ਨਹੀਂ ਪਤਾ। ਹੁਣ ਇਹ ਉਹਦੇ ਤੇ ਪੱਟੂ ਪਾਉਂਦੇ ਆ ਵੀ ਉਹ ਬੰਦਾ ਇੱਕ ਅਜਿਹਾ ਵਾ ਜਿਹੜਾ ਫਾਈਟ ਦੇਣ ਦੇ ਕਾਬਲ ਆ, ਤੁਸੀਂ ਉਹਨੂੰ ਲਿਆ ਕੇ ਤੇ ਬਕਾਇਦਾ ਤੌਰ ਤੇ ਇੱਥੇ ਆਪਣਾ ਉਮੀਦਵਾਰ ਬਣਾਈਏ। ਅਜੇ ਇਹਨਾਂ ਦੀ ਤਹਿ ਬੈਠੀ ਨਹੀਂ, ਤੇ ਜਿੱਦਣ ਇਲੈਕਸ਼ਨ ਅਨਾਉਂਸ ਹੋ ਗਈ ਉਦੋਂ ਸ਼ਾਇਦ ਤਹਿ ਬਹਿ ਜਾਵੇ ਇਹਨਾਂ ਦੀ। ਭਾਵੇਂ ਕਿ ਰਵੀ ਕਿਰਨ ਸਿੰਘ ਕੋਲੋਂ ਬਾਰ-ਬਾਰ ਕਹਿ ਰਹੇ ਵੀ ਨਹੀਂ, ਮੈਂ ਤੇ BJP 'ਚ ਰਹਿਣਾ, ਮੈਂ ਕਿਤੇ ਜਾਣਾ ਨਹੀਂ, ਲੇਕਿਨ ਕੁਰਸੀ ਮਿਲਦੀ ਦਿਸਦੀ ਹੋਵੇ ਨਾ ਤੇ ਫਿਰ ਅਗਲਾ ਪਿੱਛਾ ਭੌਂ ਕੇ ਨਹੀਂ ਵੇਖਦਾ। ਇਹੀ ਹਾਲ ਦਾਖਾਂ ਦਾ ਵਾ। ਜਿਸ ਤਰੀਕੇ ਨਾਲ ਹਾਊਸ ਦੇ ਵਿੱਚ ਇਆਲੀ ਸਾਹਿਬ ਨੇ ਮੁੱਖ ਮੰਤਰੀ ਤਾਰੀਫਾਂ ਕੀਤੀਆਂ ਨੇ, ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਕੀਤੀਆਂ ਨੇ, ਕਈ ਪ੍ਰਕਾਰ ਦੇ ਸ਼ੰਕੇ ਪ੍ਰਗਟ ਕਰਦਾ, ਸਪਸ਼ਟ ਦਿਸਦਾ ਵਾ ਵੀ ਕਿਸੇ ਵੇਲੇ ਵੀ ਕੋਈ ਕਿਸੇ ਪਾਸਿਓਂ ਢੋਲ ਨਗਾਰੇ ਖੜਕ ਸਕਦੇ ਨੇ, ਆ ਜਾਓ ਬਈ, ਤੁਹਾਡੇ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ। ਤੇ ਮੁੱਖ ਮੰਤਰੀ ਸਾਹਿਬ ਦੀ ਵੀ ਕੋਸ਼ਿਸ਼ ਆ ਵੀ ਜੇ ਇਆਲੀ ਸਾਹਿਬ ਆ ਜਾਂਦੇ ਆ ਤੇ ਫਿਰ ਇਹਨਾਂ ਨੂੰ ਬੰਗੇ ਦੇ ਵਿੱਚ, ਦਾਖਾਂ ਦੇ ਵਿੱਚ ਇਲੈਕਸ਼ਨ ਕਰਾਉਣ ਦੀ ਲੋੜ ਨਹੀਂ ਪੈਂਦੀ। ਐਂਟੀ ਡਿਫੈਕਸ਼ਨ ਲਾ ਦੇ ਮੁਤਾਬਕ 2/3 ਬਹੁਮਤ ਜਿਹੜਾ ਇੱਕ ਪਾਸੇ ਹੋ ਜੂ ਤੇ ਇੱਕ ਤੇ ਇੱਕ ਪਾਸੇ ਰਹਿ ਜੂ, ਤੇ ਜਿਹੜਾ 2/3 ਉਹ ਤੇ ਐਂਟੀ ਡਿਫੈਕਸ਼ਨ ਲਾਗੂ ਨਹੀਂ ਹੁੰਦਾ ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।